ਦਰਸ਼ਨ ਕਰੋ ਜੀ ਸਾਡੇ ਪਿੰਡ ਵਾਲੇ ਲੰਗਰ ਦੇ, ਜਿਹੜਾ ਸਾਡੇ ਪਿੰਡ ਵੱਲੋਂ ਲਾਇਆ ਗਿਆ ਸ੍ਰੀ ਅਨੰਦਪੁਰ ਸਾਹਿਬ। ਅੰਮ੍ਰਿਤਸਰ ਵਾਲੇ ਵੀਰਾਂ ਦੀ ਜੀਪ ਖੜ੍ਹੀ ਆ। ਕਾ ਇਹਨਾਂ ਦੀ ਜੀਪ, ਅੰਮ੍ਰਿਤਸਰ ਤੇ ਆਏ ਵੇ ਤੇ ਵੀਰ ਇਹ। ਬਾਬਾ ਜੀ ਦੇ ਪਿੱਛੇ ਜਿਹੜੀ ਟੈਂਕੀ ਖੜ੍ਹੀ ਆ ਨਾ, ਇਹ ਲੱਸੀ ਦੀ ਭਰੀ ਵੀ ਆ ਪੂਰੀ। ਇਹ ਆਂਟੀ ਇਹ 'ਚ ਬਰਫ਼ ਪਾ ਰਿਹਾ, ਨਾਲ ਪਾਇਆ ਉਹਦੇ ਵਿੱਚ ਨੂਣ।
ਚਾਹ ਪੀ ਲਾ।
ਇੱਧਰ ਹੁੰਦਾ ਜੀ ਲੰਗਰ ਤਿਆਰ, ਲੱਗੇ ਵੇ ਨੇ ਕਾਲਾ ਵੀਰ ਤੇ ਮੰਗਾ ਵੀਰ ਲੱਗੇ ਵੇ ਆ ਜਲੇਬੀਆਂ ਤਿਆਰ ਕਰਨ। ਇੱਧਰ ਚੱਲ ਰਿਹਾ ਜੀ ਲੰਗਰ, ਮਟਰ ਪਨੀਰ ਨਾਲ ਮੱਕੀ ਦੀ ਰੋਟੀ, ਦਾਲ, ਖੀਰ, ਨਾਲ ਜੀ ਨੂਣ ਵਾਲੀ ਲੱਸੀ। ਪਿੰਡ ਵਾਲੇ ਮੁੰਡੇ ਸਾਡੇ ਵਰਤਾ ਰਹੇ ਨੇ ਲੰਗਰ। ਬਾਬਾ ਜੀ ਨੇ ਵੀ ਇੱਧਰ ਸੇਵਾ ਕਰ ਰਹੇ ਨੇ।
ਆ ਗਿਆ, ਆ ਗਿਆ, ਬਸ ਆ ਗਿਆ, ਆ ਗਿਆ, ਆ ਗਿਆ।
ਵੀਰ ਪ੍ਰਸ਼ਾਦੇ ਵਰਤਾ ਰਹੇ ਆ ਮੱਕੀ ਦੇ। ਉੱਧਰ ਅਮਨ ਨਾਈ ਵੀ ਲੱਗੇ ਹੋਏ ਨੇ ਸੇਵਾ ਕਰਨ।
ਬਾਈ ਜੀ ਲੰਘ ਜਾਓ।